ਸਤਿ ਸ਼੍ਰੀ ਅਕਾਲ, ਤੁਸੀਂ PNCN ਦੇਖ ਰਹੇ ਹੋ। ਕੈਨੇਡਾ ਦੇ ਵਿੱਚ ਜੇਕਰ ਕੋਈ ਇਸ ਸਮੇਂ ਵਰਕ ਪਰਮਿਟ ਦੇ ਉੱਤੇ ਹੈ ਜਾਂ ਸਟੱਡੀ ਪਰਮਿਟ ਦੇ ਉੱਤੇ ਹੈ ਜਾਂ ਵਿਜ਼ਟਰ ਵੀਜ਼ਾ ਦੇ ਉੱਤੇ ਹੈ, ਅਜਿਹੇ ਵਿੱਚ ਉਹਨਾਂ ਦੇ ਕੈਨੇਡਾ ਵਿੱਚ ਜੇਕਰ ਕੋਈ ਬੱਚਾ ਜਨਮ ਲੈਂਦਾ ਹੈ ਤਾਂ ਉਸ ਨੂੰ ਕੈਨੇਡਾ ਦੀ Citizenship ਨਾ ਮਿਲੇ, ਇਹ ਮੰਗ ਕਰਦੇ ਹੋਏ ਜੋ ਕੈਨੇਡਾ ਤੋਂ ਇਮੀਗ੍ਰੇਸ਼ਨ ਦੇ ਕ੍ਰਿਟਿਕ ਕੰਜ਼ਰਵੇਟਿਵ ਪਾਰਟੀ ਦੇ ਵੱਲੋਂ ਮਿਸ਼ੇਲ ਰੈਂਪਲ ਗਾਰਨਰ ਦੇ ਵੱਲੋਂ ਇੱਕ ਅਮੈਂਡਮੈਂਟ ਵੀ ਪਾਈ ਗਈ ਸੀ ਜੋ ਬਿੱਲ C3 ਦੇ ਉੱਤੇ, ਜਿਸ ਨੂੰ ਕਿ ਲਿਬਰਲਸ ਤੇ ਨਾਲ ਹੀ ਬਲੌਕ ਕਿਊਬੈਕ ਪਾਰਟੀ ਵੱਲੋਂ ਸਹਿਯੋਗ ਨਹੀਂ ਮਿਲਿਆ, ਜਿਸ ਕਰਕੇ ਇਹ ਪਾਸ ਨਹੀਂ ਹੋ ਸਕੀ। ਪਰ ਇਸ ਨਾਲ ਜੁੜੀ ਮੰਗ ਪਹਿਲਾਂ ਵੀ ਕਈ ਵਾਰ ਉੱਠ ਚੁੱਕੀ ਹੈ ਕੈਨੇਡਾ ਦੇ ਵਿੱਚ ਤੇ ਇਸ ਸੰਬੰਧੀ ਜੋ ਤਾਜ਼ਾ ਅੰਕੜੇ ਵੀ ਸਾਂਝੇ ਕੀਤੇ ਜਾ ਰਹੇ ਨੇ, ਉਸ ਤੋਂ ਇਹ ਸਾਹਮਣੇ ਆਉਂਦਾ ਹੈ ਕਿ ਕਾਫੀ ਗਿਣਤੀ ਦੇ ਵਿੱਚ ਲੋਕ ਇਹ ਚੋਣ ਕਰਦੇ ਨੇ, ਜਿਸ ਨੂੰ ਕਿ ਬਰਥ ਟੂਰਿਜ਼ਮ ਦਾ ਨਾਮ ਵੀ ਦਿੱਤਾ ਜਾਂਦਾ ਹੈ, ਕਿ ਖਾਸ ਤੌਰ ਉੱਤੇ ਜੋ ਵਿਜ਼ਟਰ ਵੀਜ਼ਾ ਦੇ ਉੱਤੇ ਕੈਨੇਡਾ ਵਿੱਚ ਆਉਂਦੇ ਨੇ, ਖਾਸ ਤੌਰ ਤੇ ਕੋਈ ਔਰਤ ਗਰਭਵਤੀ ਹੋਵੇ ਤੇ ਉਸ ਕੋਲ ਕੈਨੇਡਾ ਦਾ ਵੀਜ਼ਾ ਹੋਵੇ, ਤਾਂ ਜੋ 6ਵੇਂ ਮਹੀਨੇ ਦੇ ਨੇੜੇ ਦੀ ਜੇਕਰ ਗਰਭਵਤੀ ਹੋਵੇ ਤਾਂ ਉਹ ਕੈਨੇਡਾ ਦੇ ਵਿੱਚ ਆ ਜਾਂਦੇ ਨੇ ਤੇ ਉਸ ਤੋਂ ਬਾਅਦ ਆ ਕੇ ਉਹ ਕੈਨੇਡਾ ਵਿੱਚ ਬੱਚੇ ਨੂੰ ਜਨਮ ਦਿੰਦੇ ਨੇ ਤੇ ਵਾਪਸ ਫਿਰ ਉਹ ਇੱਥੋਂ ਚਲੇ ਜਾਂਦੇ ਨੇ। ਇਸ ਨਾਲ ਫਾਇਦਾ ਕੀ ਹੁੰਦਾ ਹੈ? ਇਹ ਤਾਂ ਹੈ ਨਹੀਂ ਕਿ ਬੱਚੇ ਨੂੰ ਜਨਮ ਦੇ ਦਿੱਤਾ ਤੇ ਉਹ Citizenship ਬੱਚੇ ਨੂੰ ਮਿਲ ਗਈ ਹੈ ਤੇ ਉਸ ਤੋਂ ਬਾਅਦ ਮਾਪਿਆਂ ਨੂੰ ਵੀ ਮਿਲ ਜਾਵੇਗੀ, ਨਹੀਂ। ਇਹ ਹੁੰਦਾ ਹੈ ਕਿ ਜਦੋਂ ਬੱਚਾ ਸਿਟੀਜ਼ਨ ਹੋ ਗਿਆ ਕੈਨੇਡਾ ਦਾ, ਕੈਨੇਡਾ ਦਾ ਪਾਸਪੋਰਟ ਉਸਨੇ ਲੈ ਲਿਆ ਤੇ ਉਸ ਤੋਂ ਬਾਅਦ ਉਸਨੂੰ ਆਪਣੇ ਦੇਸ਼ ਵਾਪਸ ਮਾਪੇ ਲੈ ਜਾਂਦੇ ਨੇ, ਤਾਂ ਵੱਡਾ ਹੋ ਕੇ ਜਦੋਂ ਉਹ ਪੜ੍ਹਾਈ ਕਰਨ ਦੀ ਉਮਰ ਦੇ ਵਿੱਚ ਆਉਂਦਾ ਹੈ ਤਾਂ ਉਹ ਕੈਨੇਡਾ ਕੇ ਪੜ੍ਹ ਸਕਦਾ ਹੈ ਤੇ ਉਸ ਬੱਚੇ ਦੇ ਜੋ ਸਟੇਟਸ ਦੇ ਆਧਾਰ ਦੇ ਉੱਤੇ ਅੱਗੇ ਫਿਰ ਉਸਦੇ ਮਾਪਿਆਂ ਨੂੰ ਵੀ ਕੋਈ ਸਟੇਟਸ ਕੈਨੇਡਾ ਦੇ ਵਿੱਚ ਮਿਲ ਸਕਦਾ ਹੈ ਤੇ ਉਹ ਅੱਗੇ ਇੱਥੇ ਪੜ੍ਹਾਈ ਕਰ ਸਕਦਾ ਹੈ। ਜੋ ਮੁੱਖ ਚੀਜ਼ ਇਹ ਵੀ ਹੈ ਕਿ ਜੋ ਕੈਨੇਡਾ ਦੇ ਵਿੱਚ ਐਜੂਕੇਸ਼ਨ ਹੈ, ਇੰਟਰਨੈਸ਼ਨਲ ਸਟੂਡੈਂਟਸ ਦੇ ਵਾਸਤੇ ਬਹੁਤ ਮਹਿੰਗੀ ਹੁੰਦੀ ਹੈ, ਪਰ ਜਦੋਂ ਉਹ ਬੱਚਾ ਕੈਨੇਡਾ ਦੇ ਵਿੱਚ ਆ ਕੇ ਜੋ ਪੜ੍ਹਾਈ ਕਰਨਾ ਚੁਣੇਗਾ ਤਾਂ ਉਸ ਨੂੰ ਇੰਟਰਨੈਸ਼ਨਲ ਵਿਦਿਆਰਥੀਆਂ ਜਿੰਨੀ ਫੀਸ ਨਹੀਂ ਦੇਣੀ ਪਵੇਗੀ। ਜੋ ਕੈਨੇਡੀਅਨ ਨਾਗਰਿਕ ਦੇ ਤੌਰ ਦੇ ਉੱਤੇ ਸਾਰੇ ਹੀ ਕੈਨੇਡਾ ਵਿੱਚ ਜੋ ਕੈਨੇਡੀਅਨ ਨਾਗਰਿਕਾਂ ਨੂੰ ਸਹੂਲਤਾਂ ਮਿਲਦੀਆਂ ਨੇ, ਉਹਨਾਂ ਦਾ ਲਾਭ ਲੈ ਸਕੇਗਾ ਤੇ ਅੱਗੇ ਫਿਰ ਜਾ ਕੇ ਉਹ ਆਪਣੇ ਮਾਪਿਆਂ ਨੂੰ ਵੀ ਕੈਨੇਡਾ ਦੇ ਵਿੱਚ ਬੁਲਾਉਣ ਤੇ ਇੱਥੇ ਜੋ ਮੌਕਾ ਉਹਨਾਂ ਦੇ ਵਾਸਤੇ ਬਣਾ ਸਕੇਗਾ ਤੇ ਇੱਥੇ ਪੱਕੇ ਤੌਰ ਦੇ ਉੱਤੇ ਉਹ ਕੈਨੇਡਾ ਵਿੱਚ ਰਹਿ ਸਕਣ, ਜਿਸ ਦੇ ਕਿ ਵੱਖ-ਵੱਖ ਕਈ ਰਾਹ ਖੁੱਲ੍ਹ ਜਾਣਗੇ। ਤਾਂ ਜਿਸ ਕਰਕੇ ਵੀ ਕਈ ਲੋਕ ਚੋਣ ਕਰਦੇ ਨੇ। ਇਸ ਸੰਬੰਧੀ ਸਾਲ 2020 ਦੇ ਵਿੱਚ ਵੀ ਕਾਫੀ ਜ਼ਿਆਦਾ ਆਵਾਜ਼ ਉੱਠੀ ਸੀ, ਕਿਉਂਕਿ ਉਸ ਸਮੇਂ CBC ਵੱਲੋਂ ਇੱਕ ਰਿਪੋਰਟ ਪਾਈ ਗਈ ਸੀ, ਜੋ ਇੱਕ ਡਾਕੂਮੈਂਟਰੀ ਬਣਾਈ ਗਈ ਸੀ, ਜਿਸ ਦੇ ਵਿੱਚ ਕਾਫੀ ਖੁਲਾਸੇ ਕੀਤੇ ਗਏ ਸਨ ਕਿ ਖਾਸ ਤੌਰ ਦੇ ਉੱਤੇ ਚਾਈਨੀਜ਼ ਭਾਈਚਾਰੇ ਦੇ ਵਿੱਚ ਬਰਥ ਟੂਰਿਜ਼ਮ ਕਾਫੀ ਜ਼ਿਆਦਾ ਪ੍ਰਚਲਿਤ ਹੈ ਤੇ ਜਿੱਥੇ ਰਿਚਮੰਡ ਹਸਪਤਾਲ ਹੈ ਜੋ ਖਾਸ ਤੌਰ ਤੇ ਕਿਉਂਕਿ ਰਿਚਮੰਡ ਦੇ ਵਿੱਚ ਬਹੁਤ ਗਿਣਤੀ ਵਿੱਚ ਚਾਈਨੀਜ਼ ਭਾਈਚਾਰਾ ਰਹਿੰਦਾ ਏ, ਤਾਂ ਉਸ ਹਸਪਤਾਲ ਦੇ ਵਿੱਚ ਜੋ ਟੂਰਿਸਟ ਵੀਜ਼ਾ ਦੇ ਉੱਤੇ ਆਉਂਦੇ ਨੇ, ਉਹਨਾਂ ਦੇ ਬੱਚੇ ਜਨਮ ਲੈਂਦੇ ਨੇ ਅੱਗੇ, ਉਹਨਾਂ ਦੀ ਗਿਣਤੀ ਕਾਫੀ ਜ਼ਿਆਦਾ ਹੁਣ ਤੱਕ ਪਾਈ ਗਈ ਹੈ। ਇੱਥੋਂ ਤੱਕ ਕਿ ਹਸਪਤਾਲ ਨੇ ਵੀ ਜਾਣਕਾਰੀ ਦਿੱਤੀ ਸੀ ਕਿ ਉਹਨਾਂ ਦੇ ਅਨਪੇਡ ਬਿੱਲ ਵੀ ਕਈ ਖੜ੍ਹੇ ਨੇ, ਕਿਉਂਕਿ ਜੋ ਬੱਚੇ ਨੂੰ ਜਨਮ ਦਿੰਦਾ ਹੈ ਇੱਥੇ ਵਿਜ਼ਟਰ ਵੀਜ਼ਾ ਦੇ ਉੱਤੇ ਆ ਕੇ ਤੇ ਉਸ ਤੋਂ ਬਾਅਦ ਉਹਨਾਂ ਨੂੰ ਜੋ ਉੱਥੇ ਹਸਪਤਾਲ ਦਾ ਬਿੱਲ ਭਰਨਾ ਪੈਂਦਾ ਏ, 30 ਤੋਂ 35 ਹਜ਼ਾਰ ਡਾਲਰ ਤੱਕ ਦਾ ਖਰਚਾ ਹੁੰਦਾ ਏ ਤੇ ਕਈ ਉਹ ਬਿੱਲ ਨਹੀਂ ਸਮੇਂ ਸਿਰ ਭਰ ਪਾਉਂਦੇ, ਜਿਸ ਕਰਕੇ 2 ਮਿਲੀਅਨ ਡਾਲਰ ਦੇ ਨੇੜੇ ਹਸਪਤਾਲ ਵੱਲੋਂ ਦੱਸਿਆ ਗਿਆ ਸੀ ਕਿ ਉਹਨਾਂ ਦੇ ਹਜੇ ਉਹ ਅਨਪੇਡ ਬਿੱਲ ਨੇ ਕਿ ਉਹ ਅਦਾ ਨਹੀਂ ਕੀਤੇ ਗਏ। ਤੇ ਕੁਝ ਇਸੇ ਤਰ੍ਹਾਂ ਜਿਵੇਂ ਕਿ ਇਹ ਪ੍ਰਾਈਵੇਟ ਇਲਾਜ ਹੋ ਜਾਂਦਾ ਏ, ਜੋ ਕਿ ਸਰਕਾਰੀ ਫੰਡਿੰਗ ਨਾਲੋਂ ਜ਼ਿਆਦਾ ਫੰਡ ਪ੍ਰਾਈਵੇਟ ਜਦੋਂ ਇਲਾਜ ਕਰਦੇ ਨੇ ਡਾਕਟਰ ਜਾਂ ਫਿਰ ਹਸਪਤਾਲ, ਉਹ ਲੈ ਸਕਦੇ ਨੇ, ਜਿਸ ਕਰਕੇ ਸਵਾਲ ਇਹ ਵੀ ਉੱਠੇ ਸਨ ਕਿ ਅਜਿਹੇ ਵਿੱਚ ਇਹੋ ਜਿਹੇ ਮਾਮਲਿਆਂ ਨੂੰ ਤਰਜੀਹ ਦਿੱਤੀ ਜਾ ਰਹੀ ਹੈ, ਜਿਸ ਕਰਕੇ ਕੈਨੇਡਾ ਵਿੱਚ ਮੌਜੂਦ ਕੈਨੇਡੀਅਨ ਨਾਗਰਿਕ ਨੇ ਜੋ ਮੁੱਖ ਤੌਰ ਦੇ ਉੱਤੇ ਤਰਜੀਹ ਦੇ ਤੌਰ ਤੇ ਡਿਜ਼ਰਵ ਕਰਦੇ ਨੇ ਕਿ ਉਹਨਾਂ ਦਾ ਇਲਾਜ ਹੋਣਾ ਚਾਹੀਦਾ ਹੈ, ਇਹ ਵੀ ਇਸ ਦੇ ਨਾਲ ਪ੍ਰਭਾਵਿਤ ਹੋ ਰਿਹਾ ਹੈ। ਵੱਖੋ-ਵੱਖ ਕਈ ਅਜਿਹੇ ਮੁੱਦੇ ਨੇ, ਵੱਖੋ-ਵੱਖ ਕਈ ਅਜਿਹੇ ਸਵਾਲ ਨੇ ਜੋ ਇਸ ਉੱਤੇ ਚੁੱਕੇ ਜਾਂਦੇ ਰਹੇ ਨੇ ਸਮੇਂ-ਸਮੇਂ ਦੇ ਉੱਤੇ, ਤੇ ਇਸ ਸਮੇਂ ਜੋ ਇਹ ਮੰਗ ਕੀਤੀ ਜਾ ਰਹੀ ਹੈ, ਇਸ ਨੂੰ ਲਗਾਤਾਰ ਨਾ ਪੱਖੀ ਜਵਾਬ ਹੀ ਮਿਲ ਰਿਹਾ ਹੈ। ਜੋ ਇਸ ਸਮੇਂ ਤਾਂ ਜੋ ਸਾਲ 2025 ਵਿੱਚ ਮਿਸ਼ੇਲ ਰੈਂਪਲ ਗਾਰਡਨਰ ਦੇ ਵੱਲੋਂ ਅਮੈਂਡਮੈਂਟ ਦੀ ਮੰਗ ਕੀਤੀ ਗਈ, ਇਸ ਤੋਂ ਪਹਿਲਾਂ ਸਾਲ 2016 ਦੇ ਵਿੱਚ ਅਕਤੂਬਰ 19 2016 ਵਿੱਚ ਰਿਚਮੰਡ ਤੋਂ ਹੀ ਇੱਕ ਐਮਪੀ ਐਲਿਸ ਵੋਂਗ, ਉਹਨਾਂ ਨੇ ਵੀ ਇੱਕ ਪਟੀਸ਼ਨ ਰੱਖੀ ਸੀ ਜੋ ਪਾਰਲੀਮੈਂਟ ਦੇ ਵਿੱਚ ਉਸ ਨੂੰ ਸਹਿਯੋਗ ਨਹੀਂ ਸੀ ਮਿਲ ਸਕਿਆ। ਤੇ ਉਸ ਤੋਂ ਬਾਅਦ ਸਾਲ 2018 ਵਿੱਚ 5 ਅਕਤੂਬਰ ਨੂੰ ਲਿਬਰਲ ਪਾਰਟੀ ਤੋਂ ਹੀ ਐਮਪੀ, ਤੇ ਉਹ ਵੀ ਰਿਚਮੰਡ ਤੋਂ ਹੀ, ਸਟੀਵਨਸਨ ਰਿਚਮੰਡ ਈਸਟ ਤੋਂ ਐਮਪੀ ਸਨ ਉਹ, ਉਹਨਾਂ ਨੇ ਵੀ ਇਹ ਪਟੀਸ਼ਨ ਰੱਖੀ ਸੀ, ਪਰ ਉਸ ਨੂੰ ਵੀ ਸਹਿਯੋਗ ਨਹੀਂ ਸੀ ਮਿਲ ਸਕਿਆ। ਇਸ ਮੌਕੇ ਜੋ ਬਾਰ-ਬਾਰ ਇਹ ਮੰਗ ਕੀਤੀ ਜਾਂਦੀ ਹੈ, ਉਸ ਦੇ ਵਿੱਚ ਮੁੱਖ ਤੌਰ ਤੇ ਮੰਗਿਆ ਇਹ ਜਾਂਦਾ ਹੈ ਕਿ ਜੋ ਕੈਨੇਡਾ ਵਿੱਚ ਜਿੰਨੇ ਵੀ ਬੱਚੇ ਜਨਮ ਲੈਂਦੇ ਨੇ, ਉਹਨਾਂ ਦੇ ਜੋ ਮਾਪੇ ਨੇ, ਉਹਨਾਂ ਵਿੱਚੋਂ ਘੱਟੋ ਘੱਟ ਇੱਕ ਜਣਾ ਤਾਂ ਪੀਆਰ ਹੋਣਾ ਜ਼ਰੂਰੀ ਹੈ ਜੇਕਰ ਬੱਚੇ ਨੂੰ ਅੱਗੇ Citizenship ਦੇਣੀ ਹੈ। ਪਰ ਇਸ ਸਮੇਂ ਤੱਕ ਦੇ ਜੋ ਕੈਨੇਡਾ ਦਾ ਕਾਨੂੰਨ ਹੈ, ਇੱਥੋਂ ਤੱਕ ਕਿ ਅਮਰੀਕਾ ਦੇ ਵਿੱਚ ਵੀ ਡੋਨਲਡ ਟਰੰਪ ਦੇ ਵੱਲੋਂ ਹੁਣ ਤੱਕ ਕੋਸ਼ਿਸ਼ ਤਾਂ ਬਹੁਤ ਕੀਤੀ ਗਈ ਹੈ ਕਿ ਇਹੋ ਜਿਹੇ ਮਾਮਲੇ ਜੋ ਬੰਦ ਕਰ ਦਿੱਤੇ ਜਾਣ ਕਿ ਅੱਗੇ ਬੱਚਿਆਂ ਨੂੰ Citizenship ਨਾ ਮਿਲੇ, ਪਰ ਇਹ ਬਹੁਤ ਲੰਮੀ ਕਾਨੂੰਨੀ ਲੜਾਈ ਦਾ ਮਾਮਲਾ ਹੈ। ਬੇਸ਼ੱਕ ਕੈਨੇਡਾ ਵਿੱਚ ਅਮਰੀਕਾ ਨਾਲੋਂ ਕੁਝ ਕਾਨੂੰਨ ਵੱਖ ਨੇ, ਪਰ ਇਸ ਮਾਮਲੇ ਦੇ ਉੱਤੇ ਜੋ ਲਗਾਤਾਰ ਜਿਨ੍ਹਾਂ ਨੇ ਵੀ ਆਵਾਜ਼ ਅਧਿਕਾਰਤ ਤੌਰ ਦੇ ਉੱਤੇ ਚੁੱਕੀ ਹੈ ਕਿ ਅਜਿਹੀ ਮੰਗ ਰੱਖੀ ਹੈ, ਉਸ ਨੂੰ ਕੋਈ ਬਹੁਤਾ ਸਹਿਯੋਗ ਨਹੀਂ ਮਿਲਿਆ। ਜੋ ਹੁਣ ਅੰਕੜੇ ਵੀ ਸਾਹਮਣੇ ਆਏ ਨੇ, ਇਹ ਕੋਈ ਸਟੈਟਸ ਕੈਨੇਡਾ ਦੇ ਅੰਕੜੇ ਨਹੀਂ ਹੈ। ਜੋ ਇਸ ਸਮੇਂ ਤੱਕ ਦੇ ਜੋ ਇੱਕ ਤਾਜ਼ਾ ਰਿਪੋਰਟ ਹੁਣੇ ਆਈ ਸੀ, ਜਿਸ ਦੇ ਵਿੱਚ ਸਾਂਝਾ ਕੀਤਾ ਗਿਆ ਸੀ, ਜੋ ਪਾਲਿਸੀ ਆਪਸ਼ਨਸ ਦੇ ਵੱਲੋਂ ਇੱਕ ਰਿਪੋਰਟ ਛਾਪੀ ਗਈ, ਜਿਸ ਵਿੱਚ ਕਿਹਾ ਗਿਆ ਕਿ ਬਰਥ ਟੂਰਿਜ਼ਮ ਹੈ ਜੋ ਉਹ ਕੋਵਿਡ-19 ਦੀ ਮਹਾਮਾਰੀ ਤੋਂ ਪਹਿਲਾਂ ਜਿਸ ਤਰ੍ਹਾਂ ਅੰਕੜੇ ਲਗਾਤਾਰ ਵੱਧ ਰਹੇ ਸਨ, ਕੁਝ ਉਸੇ ਤਰ੍ਹਾਂ ਮੁੜ ਤੋਂ ਅੰਕੜੇ ਵਧਣ ਲੱਗੇ ਨੇ ਬਰਥ ਟੂਰਿਜ਼ਮ ਨਾਲ ਜੁੜੇ ਹੋਏ। ਤੇ ਇਹ ਅੰਕੜੇ ਕੋਈ ਸਰਕਾਰੀ ਵੈਬਸਾਈਟ ਦੇ ਵੱਲੋਂ ਨਹੀਂ, ਸਗੋਂ ਦਰਅਸਲ Canadian Institute for Health Information ਦੇ ਵੱਲੋਂ ਸਾਂਝੇ ਕੀਤੇ ਗਏ, ਉਸ ਆਧਾਰ ਤੇ ਕਿ ਜੋ ਹਸਪਤਾਲਾਂ ਦੇ ਵਿੱਚ ਜੋ ਪ੍ਰਵਾਸੀਆਂ ਦੇ ਬੱਚੇ ਜਦੋਂ ਜਨਮ ਲੈਂਦੇ ਨੇ, ਖਾਸ ਤੌਰ ਦੇ ਉੱਤੇ ਜੋ ਵਿਜ਼ਟਰ ਵੀਜ਼ਾ ਦੇ ਉੱਤੇ ਹੁੰਦੇ ਨੇ ਜਾਂ ਫਿਰ ਜਿਨ੍ਹਾਂ ਦਾ ਜੋ ਹੈਲਥ ਕਵਰੇਜ ਨਹੀਂ ਹੁੰਦੀ ਜਿਨ੍ਹਾਂ ਕੋਲ, ਮੁੱਖ ਤੌਰ ਦੇ ਉੱਤੇ ਉਹੀ ਹੁੰਦੇ ਨੇ ਜੋ ਵਿਜ਼ਟਰ ਵੀਜ਼ਾ ਉੱਤੇ ਕੈਨੇਡਾ ਵਿੱਚ ਆਏ ਹੋਣ, ਤਾਂ ਉਹਨਾਂ ਨੂੰ ਜੋ ਉੱਥੇ ਫੀਸ ਦੇਣੀ ਪੈਂਦੀ ਹੈ, ਹਸਪਤਾਲ ਦੇ ਜੋ ਚਾਰਜਿਸ ਹੁੰਦੇ ਨੇ, ਉਸ ਦੀ ਜੋ ਇੱਕ ਫਾਈਨੈਂਸ਼ੀਅਲ ਰਿਪੋਰਟ ਹੁੰਦੀ ਹੈ ਹਸਪਤਾਲ ਦੀ, ਉਸ ਆਧਾਰ ਤੇ ਇਹ ਅੰਕੜੇ ਕੱਢੇ ਗਏ ਨੇ। ਜੋ Canada Institute for Health Institute ਨੇ ਇਹ ਅੰਕੜੇ ਸਾਂਝੇ ਕੀਤੇ ਨੇ, ਜੋ ਉਹਨਾਂ ਨੇ ਇਹ ਜਾਣਕਾਰੀ ਹਸਪੀਟਲ ਫਾਈਨੈਂਸ਼ੀਅਲ ਡੇਟਾ ਦੇ ਵਿੱਚੋਂ ਸਾਂਝੀ ਕੀਤੀ ਹੈ, ਜੋ service provided to non residents ਹੁੰਦੀ ਹੈ, ਕਿਉਂਕਿ ਜੋ ਨਾਨ ਰੈਜ਼ੀਡੈਂਟ ਹੁੰਦੇ ਨੇ ਉਸ ਦੇ ਵਿੱਚ ਸਾਰਿਆਂ ਨੂੰ ਕਵਰੇਜ ਨਹੀਂ ਮਿਲਦੀ, ਜਿਸ ਕਰਕੇ ਜਦੋਂ ਉਹਨਾਂ ਦੇ ਅੱਗੇ ਹਸਪਤਾਲ ਦੇ ਵਿੱਚ ਉਹਨਾਂ ਨੇ ਚਾਹੇ ਬੱਚੇ ਨੂੰ ਜਨਮ ਦੇਣਾ ਹੋਵੇ ਜਾਂ ਆਪਣਾ ਕੋਈ ਇਲਾਜ ਵੀ ਕਰਵਾਉਣਾ ਹੋਵੇ, ਅਜਿਹੇ ਵਿੱਚ ਉਹਨਾਂ ਨੂੰ ਹਸਪਤਾਲ ਦੀ ਜੋ ਫੀਸ ਆ ਉਹ ਭਰਨੀ ਪੈਂਦੀ ਹੈ। ਤਾਂ ਉਸ ਸੂਚੀ ਦੇ ਵਿੱਚੋਂ ਹੀ ਇਹ ਜੋ ਅੰਕੜਾ ਕੱਢਿਆ ਗਿਆ, ਉਸ ਵਿੱਚ ਦੱਸਿਆ ਗਿਆ ਹੈ, ਜਿਵੇਂ ਜੋ ਸਾਲ 2019 ਦਾ ਜੇਕਰ ਅੰਕੜਿਆਂ ਦੀ ਗੱਲ ਕੀਤੀ ਜਾਵੇ ਤਾਂ 5698 ਬੱਚਿਆਂ ਨੇ ਜਨਮ ਲਿਆ ਸੀ ਜੋ ਨਾਨ ਰੈਜ਼ੀਡੈਂਟਸ ਦੇ ਬੱਚੇ ਸਨ, ਤੇ ਉਸ ਤੋਂ ਬਾਅਦ ਸਾਲ 2020 ਵਿੱਚ ਇਹ ਗਿਣਤੀ ਇੱਕਦਮ ਘਟ ਗਈ ਜੋ 2433 ਦੇ ਉੱਤੇ ਰਹਿ ਗਈ। ਪਰ 2019 ਤੱਕ ਹਰ ਸਾਲ ਲਗਾਤਾਰ ਇਹ ਗਿਣਤੀ ਵੱਧਦੀ ਜਾ ਰਹੀ ਸੀ। 2020 ਵਿੱਚ ਪਤਾ ਹੀ ਹੈ ਕਿ ਕੋਵਿਡ-19 ਦੀ ਮਹਾਮਾਰੀ ਦੇ ਕਰਕੇ ਇਹ ਅੰਕੜਾ ਹੇਠਾਂ ਆਇਆ, ਪਰ ਉਸ ਤੋਂ ਬਾਅਦ ਹੁਣ ਲਗਾਤਾਰ ਸਾਲ 2022 ਤੋਂ ਦੁਬਾਰਾ ਤੋਂ ਇਹ ਅੰਕੜਾ ਵੱਧਦਾ ਹੀ ਜਾ ਰਿਹਾ ਤੇਜ਼ੀ ਨਾਲ। ਦੁਬਾਰਾ ਤੋਂ ਜੋ ਸਾਲ 2023 ਦੇ ਵਿੱਚ 5219 ਤੱਕ ਗਿਣਤੀ ਪਹੁੰਚ ਗਈ, 2024 ਦੇ ਵਿੱਚ 5430 ਬੱਚਿਆਂ ਨੇ ਜਨਮ ਲਿਆ ਜੋ ਨਾਨ ਰੈਜ਼ੀਡੈਂਟ ਦੇ ਹੋਏ ਨੇ। ਤੇ ਜੋ ਸਟੈਟਸ ਕੈਨੇਡਾ ਦੀ ਰਿਪੋਰਟ ਦੇਖੀ ਜਾਵੇ ਤਾਂ ਉਸ ਵਿੱਚ ਅੰਕੜਾ ਹੈ ਕਿ ਕੈਨੇਡਾ ਭਰ ਦੇ ਵਿੱਚ ਸਾਲ 2023 ਵਿੱਚ 3,52,644 ਬੱਚਿਆਂ ਨੇ ਜਨਮ ਲਿਆ ਸੀ, ਜਦਕਿ ਸਾਲ 2024 ਵਿੱਚ 3,65,737 ਕੁੱਲ ਬੱਚਿਆਂ ਨੇ ਜਨਮ ਲਿਆ ਸੀ। ਯਾਨੀ ਕਿ ਉਹਨਾਂ ਦੇ ਵਿੱਚੋਂ ਨਾਨ ਰੈਜ਼ੀਡੈਂਟਸ ਦੇ ਜੋ ਬੱਚੇ ਹੋਏ ਨੇ ਸਾਲ 2024 ਵਿੱਚ 5430 ਬੱਚੇ ਜਿਨ੍ਹਾਂ ਨੇ ਜਨਮ ਲਿਆ ਹੈ, ਅੱਗੇ ਉਹਨਾਂ ਨੂੰ ਕੈਨੇਡੀਅਨ Citizenship ਮਿਲੇਗੀ। ਜੋ ਇਹ ਅੰਕੜਾ ਸਾਂਝਾ ਕੀਤਾ ਗਿਆ, ਜਿਸ ਸੰਬੰਧੀ ਨਾਲ ਹੀ ਚਿੰਤਾ ਦਾ ਪ੍ਰਗਟਾਵਾ ਕੀਤਾ ਗਿਆ ਕਿ ਲਗਾਤਾਰ ਜੋ ਬਰਥ ਟੂਰਿਜ਼ਮ ਮੁੜ ਤੋਂ ਵਧਣ ਲੱਗਿਆ ਏ, ਉਸ ਦੇ ਵਿੱਚ ਹੋਰ ਜ਼ਿਆਦਾ ਵਾਧਾ ਹੋ ਰਿਹਾ ਹੈ। ਹੁਣ ਇੱਥੇ ਇਹ ਨਹੀਂ ਹੈ ਕਿ ਸਿਰਫ ਆਪਣੇ ਆਪ ਹੀ ਲੋਕ ਜੋ ਬਰਥ ਟੂਰਿਜ਼ਮ ਵੱਧ ਰਿਹਾ ਏ ਉਸ ਪਿੱਛੇ ਕਿ ਆਪਣੇ ਆਪ ਹੀ ਜਦੋਂ ਵਿਜ਼ਟਰ ਵੀਜ਼ਾ ਜਾਂ ਫਿਰ ਉਹਨਾਂ ਕੋਲ ਕੋਈ ਹੋਵੇ ਜਾਂ ਕੋਈ ਟੈਂਪਰੇਰੀ ਰੈਜ਼ੀਡੈਂਟ ਵੀਜ਼ਾ ਹੋਵੇ, ਉਹ ਕੈਨੇਡਾ ਵਿੱਚ ਆ ਜਾਂਦੇ ਨੇ ਆਪਣੀ ਮਰਜ਼ੀ ਦੇ ਨਾਲ ਤੇ ਇੱਥੇ ਆ ਕੇ ਅੱਗੇ ਬੱਚੇ ਨੂੰ ਜਨਮ ਦਿੰਦੇ ਨੇ ਤੇ ਉਸ ਤੋਂ ਬਾਅਦ ਉਹ ਬੱਚੇ ਨੂੰ ਲੈ ਕੇ ਵਾਪਸ ਚਲੇ ਜਾਂਦੇ ਨੇ। ਕਈ ਏਜੰਸੀਆਂ ਵੀ ਇਸ ਸੰਬੰਧੀ ਕੰਮ ਕਰ ਰਹੀਆਂ ਨੇ, ਜਿਸ ਦੇ ਖੁਲਾਸੇ ਜੋ ਦ ਫਿਫਥ ਐਸਟੇਟ ਇੱਕ ਡਾਕੂਮੈਂਟਰੀ CBC ਵੱਲੋਂ ਬਣਾਈ ਗਈ ਸੀ ਇਸ ਨਾਲ ਜੁੜੀ ਹੋਈ, ਜਿਸ ਦਾ ਨਾਮ ਰੱਖਿਆ ਗਿਆ ਸੀ ਪਾਸਪੋਰਟ ਬੇਬੀਜ਼, ਉਸ ਦੇ ਵਿੱਚ ਵੀ ਕਈ ਖੁਲਾਸੇ ਕੀਤੇ ਗਏ ਸਨ, ਜਿਸ ਵਿੱਚ ਦੱਸਿਆ ਗਿਆ ਸੀ ਕਿ ਕਿਵੇਂ ਜਿਵੇਂ ਬਾਹਰਲੇ ਮੁਲਕਾਂ ਦੇ ਵਿੱਚ ਕਈ ਏਜੰਸੀਆਂ ਜੋ ਆਨਲਾਈਨ ਐਡ ਪਾਉਂਦੀਆਂ ਨੇ, ਵਿਗਿਆਪਨ ਪਾਉਂਦੀਆਂ ਨੇ, ਜਿਸ ਦੇ ਵਿੱਚ ਆਫਰ ਦਿੱਤੀ ਜਾਂਦੀ ਹੈ ਕਿ ਉਹ ਕੈਨੇਡਾ ਦੇ ਵਿੱਚ ਗਰਭਵਤੀ ਔਰਤ ਨੂੰ ਉੱਥੇ ਰੱਖਣ ਦਾ ਵੀ ਸਾਰਾ ਵਸੀਲਾ ਕਰਕੇ ਦੇਣਗੇ, ਜੋ ਬੱਚੇ ਨੂੰ ਜਨਮ ਦਿਵਾਉਣ ਤੱਕ ਦਾ ਵਸੀਲਾ ਕੀਤਾ ਜਾਵੇਗਾ, ਤੇ ਉਸ ਤੋਂ ਬਾਅਦ ਜਦੋਂ ਬੱਚਾ ਜਨਮ ਲੈ ਲੈਂਦਾ ਉਸ ਨੂੰ Citizenship ਮਿਲ ਜਾਂਦੀ ਹੈ ਤੇ ਉਸ ਤੋਂ ਬਾਅਦ ਉਹ ਬੱਚੇ ਨੂੰ ਲੈ ਕੇ ਕੈਨੇਡੀਅਨ ਪਾਸਪੋਰਟ ਬੱਚੇ ਦਾ ਲੈ ਕੇ ਵਾਪਸ ਜਾ ਸਕਦੀ ਹੈ ਔਰਤ। ਜਿਸ ਪਿੱਛੇ ਜੋ ਇੱਥੋਂ ਤੱਕ ਕਿ ਇੱਥੋਂ ਦੇ ਜੋ ਚਾਈਨੀਜ਼ ਭਾਈਚਾਰੇ ਤੋਂ ਖਾਸ ਤੌਰ ਤੇ ਵੱਡੀ ਗਿਣਤੀ ਦੇ ਵਿੱਚ ਅਜਿਹੇ ਮਾਮਲੇ ਲਗਾਤਾਰ ਸਾਹਮਣੇ ਆ ਰਹੇ ਸਨ ਤੇ ਹੁਣ ਵੀ ਆ ਰਹੇ ਹੋਣਗੇ, ਕਿਉਂਕਿ ਕਈ ਅਜਿਹੇ ਘਰ ਬਣੇ ਹੋਏ ਨੇ ਜਿੱਥੇ ਕਿ ਖਾਸ ਤੌਰ ਤੇ ਵੱਡੀ ਗਿਣਤੀ ਦੇ ਵਿੱਚ ਜੋ ਔਰਤਾਂ ਉੱਥੇ ਰੱਖੀਆਂ ਜਾਂਦੀਆਂ ਨੇ, ਉਹਨਾਂ ਨੂੰ ਸਾਰੀ ਸਹੂਲਤ ਦਿੱਤੀ ਜਾਂਦੀ ਹੈ, ਬੱਚੇ ਨੂੰ ਜਨਮ ਦੇ ਕੇ ਫਿਰ ਉੱਥੇ ਉਹ ਵਾਪਸ ਚਲੀਆਂ ਜਾਂਦੀਆਂ ਨੇ ਬੱਚੇ ਨੂੰ ਲੈ ਕੇ। ਤੇ ਜਿਸ ਸਮੇਂ ਦੌਰਾਨ ਉਹ ਇੱਥੇ ਰਹਿੰਦੀਆਂ ਨੇ ਤਾਂ ਜਿਵੇਂ ਹਸਪਤਾਲ ਦਾ ਖਰਚਾ ਤਾਂ 30 ਤੋਂ 35 ਹਜ਼ਾਰ ਡਾਲਰ ਤੱਕ ਆਉਂਦਾ ਹੈ, ਤਾਂ ਉਹਨਾਂ ਤੋਂ ਕੁੱਲ ਕੈਨੇਡਾ ਵਿੱਚ ਆਉਣ ਤੱਕ ਦਾ ਵੀ ਸਾਰਾ ਪੈਕੇਜ ਦੀ ਤਰ੍ਹਾਂ ਉਹਨਾਂ ਨੂੰ ਦਿੱਤਾ ਜਾਂਦਾ ਹੈ, ਜੋ ਕਿ 70,000 ਡਾਲਰ ਤੱਕ ਲਏ ਜਾਂਦੇ ਨੇ ਉਹਨਾਂ ਤੋਂ, ਜੋ ਵੱਖ-ਵੱਖ ਏਜੰਸੀਆਂ ਅਜਿਹੇ ਕੰਮ ਕਰਦੀਆਂ ਨੇ। ਇੱਥੋਂ ਤੱਕ ਕਿ ਇਸ ਨੂੰ ਪ੍ਰਮੋਟ ਕਰਨ ਵਾਸਤੇ ਜਿਵੇਂ ਕਿ ਇਸ ਵਿੱਚ ਉਦਾਹਰਣਾਂ ਦੱਸੀਆਂ ਗਈਆਂ ਸੀ ਕਿ ਚੀਨ ਦੇ ਵਿੱਚ ਕਈ ਵਿਗਿਆਪਨ ਚਲਾਏ ਗਏ, ਜਿਸ ਵਿੱਚ ਕੈਨੇਡਾ ਦੇ ਵਿੱਚ ਕੰਮ ਕਰਦੇ ਡਾਕਟਰ ਦੀ ਤਸਵੀਰ ਵੀ ਪਾਈ ਗਈ ਤਾਂ ਕਿ ਜੋ ਲੋਕਾਂ ਨੂੰ ਉੱਥੇ ਕਨਵਿੰਸ ਕੀਤਾ ਜਾ ਸਕੇ ਕਿ ਉਹਨਾਂ ਦਾ ਭਰੋਸਾ ਵੱਧ ਸਕੇ ਕਿ ਇਹ ਡਾਕਟਰ ਸਹਾਇਤਾ ਕਰਦੇ ਨੇ ਕਿ ਸੁਰੱਖਿਅਤ ਤਰੀਕੇ ਨਾਲ ਬੱਚੇ ਨੂੰ ਜਨਮ ਦਿਵਾਉਣ ਦੇ ਵਿੱਚ, ਤੇ ਜਿਸ ਤੋਂ ਬਾਅਦ ਉਹ ਕੈਨੇਡੀਅਨ ਪਾਸਪੋਰਟ ਲੈ ਕੇ ਉੱਥੇ ਤੋਂ ਜਾ ਸਕਦੇ ਨੇ। ਤੇ ਵੱਖੋ ਵੱਖ ਕੁਝ ਅਜਿਹੇ ਜੋ ਬਰਥ ਟੂਰਿਜ਼ਮ ਦੇ ਨਾਲ ਜੁੜੇ ਹੋਏ ਵੀ ਗੈਰ ਕਾਨੂੰਨੀ ਕੰਮ ਹੋਣ ਦੇ ਮਾਮਲੇ ਸਾਹਮਣੇ ਆਉਣ ਦੀ ਜਾਣਕਾਰੀ ਜੋ ਸਾਹਮਣੇ ਦਿੱਤੀ ਜਾਂਦੀ ਰਹੀ ਹੈ। ਤੇ ਪਰ ਇਸ ਸਮੇਂ ਤੱਕ ਜੋ ਹੁਣ ਕੈਨੇਡਾ ਵਿੱਚ ਵੱਡੀ ਗਿਣਤੀ ਦੇ ਵਿੱਚ ਪ੍ਰਵਾਸੀ ਇਸ ਸਮੇਂ ਮੌਜੂਦ ਨੇ, ਆਊਟ ਆਫ ਸਟੇਟਸ ਵੀ ਕਈ ਹੋ ਚੁੱਕੇ ਨੇ ਜਾਂ ਫਿਰ ਕਈ ਆਊਟ ਆਫ ਸਟੇਟਸ ਹੋਣ ਵਾਲੇ ਨੇ, ਤੇ ਜੋ ਵਿਜ਼ਟਰ ਵੀਜ਼ਾ ਦੇ ਉੱਤੇ ਵੀ ਕੈਨੇਡਾ ਵਿੱਚ ਵੱਡੀ ਗਿਣਤੀ ਵਿੱਚ ਲੋਕ ਆ ਰਹੇ ਨੇ, ਅਜਿਹੇ ਵਿੱਚ ਉਹ ਅੱਗੇ ਬੱਚੇ ਨੂੰ ਜਨਮ ਦੇ ਕੇ ਬੱਚੇ ਨੂੰ ਕੈਨੇਡੀਅਨ ਸਿਟੀਜ਼ਨਸ਼ਿਪ ਦਿਵਾਉਣ ਦਾ ਲਾਹਾ ਨਾ ਲੈ ਸਕਣ, ਇਸ ਨਾਲ ਜੁੜੀ ਮੰਗ ਕੰਜ਼ਰਵੇਟਿਵ ਪਾਰਟੀ ਦੇ ਵੱਲੋਂ ਲਗਾਤਾਰ ਰੱਖੀ ਜਾ ਰਹੀ ਹੈ। ਨਾ ਸਿਰਫ ਇਹ ਅਮੈਂਡਮੈਂਟ ਪੇਸ਼ ਕੀਤੀ ਗਈ ਜਿਸ ਵਿੱਚ ਸੋਧ ਕੀਤੇ ਜਾਣ ਦੀ ਮੰਗ ਕੀਤੀ ਗਈ, ਸਗੋਂ ਇਸ ਤੋਂ ਇਲਾਵਾ ਵੀ ਪ੍ਰੈਸ ਕਾਨਫਰੰਸ ਕਰਕੇ ਵੀ ਜੋ ਮਿਸ਼ੇਲ ਰੈਂਪਲ ਗਾਰਡਨਰ ਦੇ ਵੱਲੋਂ ਕਿਹਾ ਗਿਆ ਕਿ ਉਹ ਮੰਗ ਕਰਦੇ ਨੇ ਆਪਣੀ ਪਾਰਟੀ ਦੇ ਵੱਲੋਂ ਕਿ ਉਹਨਾਂ ਬੱਚਿਆਂ ਨੂੰ ਸਿਟੀਜ਼ਨਸ਼ਿਪ ਦੇਣੀ ਬੰਦ ਕੀਤੀ ਜਾਵੇ ਜੋ ਨਾਨ ਰੈਜ਼ੀਡੈਂਟਸ ਦੇ ਹੁੰਦੇ ਨੇ। ਇਹ ਸ਼ਰਤ ਰੱਖੀ ਜਾਵੇ ਕਿ ਘੱਟੋ ਘੱਟ ਦੋਵੇਂ ਮਾਪਿਆਂ ਵਿੱਚੋਂ ਇੱਕ ਜਣਾ ਕੈਨੇਡਾ ਵਿੱਚ PR ਜਾਂ ਸਿਟੀਜ਼ਨ ਹੋਣਾ ਜ਼ਰੂਰੀ ਹੈ ਜੇਕਰ ਬੱਚੇ ਨੂੰ ਅੱਗੇ ਸਿਟੀਜ਼ਨਸ਼ਿਪ ਦੇਣੀ ਹੈ। ਪਰ ਇੱਥੇ ਇੱਕ ਇਹ ਵੀ ਅੰਕੜਾ ਸਾਹਮਣੇ ਆਉਂਦਾ ਹੈ ਕਿ ਕੈਨੇਡਾ ਵਿੱਚ ਬੱਚਿਆਂ ਦੇ ਜਨਮ ਲੈਣ ਦੀ ਗਿਣਤੀ ਲਗਾਤਾਰ ਘੱਟ ਹੋ ਰਹੀ ਹੈ, ਫਰਟੀਲਿਟੀ ਰੇਟ ਬਹੁਤ ਘਟ ਰਿਹਾ ਹੈ, ਜਿਸ ਕਰਕੇ ਕੈਨੇਡਾ ਨੂੰ ਨੌਜਵਾਨਾਂ ਦੀ, ਨਵੇਂ ਜੰਮਣ ਵਾਲੇ ਬੱਚਿਆਂ ਦੀ ਵੱਧ ਗਿਣਤੀ ਦੀ ਲੋੜ ਵੀ ਹੈ। ਤਾਂ ਇਹ ਵੀ ਇੱਕ ਕਾਰਨ ਹੈ ਕਿ ਕੈਨੇਡਾ ਦੇ ਵਿੱਚ ਇਸ ਸਮੇਂ ਸਹਿਯੋਗ ਦਿੱਤਾ ਜਾ ਰਿਹਾ ਹੈ ਜੋ ਅਜਿਹਾ ਕੋਈ ਸਖਤ ਕਾਨੂੰਨ ਨਹੀਂ ਲਿਆਂਦਾ ਜਾ ਰਿਹਾ ਜਿਹੋ ਜਿਹੀ ਕੰਜ਼ਰਵੇਟਿਵ ਪਾਰਟੀ ਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ। ਪਰ ਇਸ ਦੇ ਉੱਤੇ ਹੁਣ ਤੱਕ ਮੰਗ ਹੀ ਕੀਤੀ ਜਾ ਰਹੀ ਹੈ, ਕੋਈ ਕਦਮ ਨਹੀਂ ਚੁੱਕਿਆ ਗਿਆ ਜਾਂ ਕੋਈ ਇਸ ਨਾਲ ਜੁੜਿਆ ਕਾਨੂੰਨ ਨਹੀਂ ਸਾਹਮਣੇ ਆਇਆ। ਪਰ ਜੇਕਰ ਕੋਈ ਅਪਡੇਟ ਸਾਹਮਣੇ ਆਵੇਗੀ ਤਾਂ ਤੁਹਾਨੂੰ ਦੱਸਾਂਗੇ।